ਸਾਡੀ ਜੂਨ ਇੱਥੇ ਆ ਕੇ ਵੀ ਨਹੀਂ ਸੁਧਰੀ ਹੈਗੀ, ਦੇਖੋ ਇੱਥੇ ਵੀ ਕੰਮ ਹੀ ਕਰਨਾ ਪਿਆ। ਸਰ ਆਪਣੀ ਜੂਨ ਇੱਥੇ ਵੀ ਨਹੀਂ ਸੁਧਰੀ ਆ ਕੇ ਨਾ।
ਹੋਰ ਬਾਈ,
ਹਾਂਜੀ, ਰੋਟੀ ਖਾਣ ਲੱਗੇ ਸੀਗੇ ਸਾਰੇ ਜਾਣੇ, ਇਹਨਾਂ ਨੂੰ ਮੰਗਵਾਤੀ ਸੀ ਆਨਲਾਈਨ।
ਇਹਦੇ ਇਹਨਾਂ ਨੂੰ
ਹਾਂਜੀ, ਟਾਈਮ ਹੋ ਗਿਆ ਅੱਠ ਸਵਾ ਅੱਠ ਦਾ, ਅਸੀਂ ਉੱਠ ਖੜੇ ਹੁਣ। ਨੀਂਦ ਬਹੁਤ ਸੋਹਣੀ ਆਈ, ਨੀਂਦ ਬਹੁਤ ਸੋਹਣੀ ਆਈ। ਤੇ ਮੈਂ ਸਭ ਤੋਂ ਪਹਿਲਾਂ ਮੈਂ ਉੱਠ ਖੜੀ ਸੀ, ਸਾਰੇ ਉੱਠੀ ਜਾਂਦੇ ਪਿੱਛੇ, ਜਵਾਕ ਸਭ ਸੁੱਤੇ ਪਏ ਆ। ਹਾਲਾਂਕਿ ਉਹਦੇ ਸੌਰਵ ਦੇ ਵੀ, ਸਾਡੇ ਵੀ, ਉਹ ਸੁੱਤੇ ਪਏ ਨੇ ਸਾਰੇ। ਤੇ ਸਫ਼ਰ ਵਧੀਆ ਰਿਹਾ ਹਜੇ ਤੱਕ, ਵਾਹਿਗੁਰੂ ਦੀ ਕਿਰਪਾ ਦੇ ਨਾਲ ਥਕਾਵਟ ਸਾਨੂੰ ਨਹੀਂ ਹੋਈ, ਸਭ ਕੁਝ ਠੀਕ ਠਾਕ ਆ।
ਇੱਕ ਆਪਾਂ ਕੱਲ ਥੱਕ ਤੋਂ ਗਏ ਸੀਗੇ, ਲੇਟ ਹੋ ਗਏ, ਉਹਦੇ ਕਰਕੇ ਜ਼ਿਆਦਾ ਵਧੀਆ ਨੀਂਦ ਆਈ ਹਨਾ।
ਹਾਂ, ਅੱਜ ਗਿਆਰਾਂ ਵਜੇ ਪਹੁੰਚ ਜਾਂਗੇ ਰਾਤ ਨੂੰ।
ਆ ਜਾਣ
ਅੱਜ ਗਿਆਰਾਂ ਸਾਢੇ ਗਿਆਰਾਂ ਪਹੁੰਚ ਜਾਂਗੇ ਰਾਤ ਨੂੰ। ਪਰਮਾਤਮਾ ਬਸ ਠੀਕ ਰੱਖੇ ਸਾਰਿਆਂ ਨੂੰ।
ਔਰ ਉੱਠ ਖੜਿਆ ਸੀਗਾ ਤਾਂ ਆਰਡਰ ਵੀ ਕਰਤੀ ਰੋਟੀਆਂ ਨੇ, ਭੁੱਖ ਲੱਗੀ ਸਵੇਰੇ ਹੀ ਇਹਨੂੰ।
ਪਹਿਲੇ ਹੁਣ ਤਾਂ ਚਾਹ ਚੂ ਪੀ ਲਾਂਗੇ ਓਨਲੀ, ਤੇ ਦਸ ਕੁ ਵਜੇ ਆਊਗਾ ਭੋਪਾਲ, ਉੱਥੇ ਫਿਰ ਕਰੇਗਾ ਡਿਲੀਵਰੀ ਬੰਦਾ।
ਹਾਂ, ਅੱਛਾ, ਦੋ ਪਲੇਟ ਕੀਤੀ ਹਲੇ ਹੈਂ।
ਦੋ ਪਲੇਟ ਕੀਤੀ, ਮੈਂ ਕਿਹਾ ਜੇ
ਦੇਖਦੇ ਆ ਕੀ ਗੱਲਬਾਤ ਆ, ਫਿਰ ਅੱਗੇ ਕਰੀ ਜਾਵਾਂਗੇ ਆਰਡਰ ਜੇ ਲੋੜ।
ਫਿਰ ਅੱਗੇ ਆਰਡਰ ਕਰ ਲਾਂਗੇ ਨਾ। ਜ਼ੋਮੈਟੋ।
ਆਪਣੀ ਵੀ ਹੱਥ ਪਈ ਛੋਲੇ ਪੂਰੀਆਂ, ਉਹ ਵੀ ਖਾਵਾਂਗੇ, ਉਹ ਕਿਹੜਾ ਖਰਾਬ ਹੋ ਗਏ ਨੇ?
ਛੋਲੇ ਤਾਂ ਖਰਾਬ ਹੋ ਗਏ ਨੇ।
ਨਹੀਂ, ਉਹ ਕਰੇਲੇ ਪਏ ਆਪਣੇ।
ਕਰੇਲੇ, ਹਾਂ, ਕਰੇਲੇ ਵੀ ਚੈੱਕ ਕਰ ਲਾਂਗੇ।
ਹਾਂ ਹਾਂ, ਆਂਟੀ ਉੱਠ ਖੜੇ, ਪਾਠ ਕਰੀ ਜਾਂਦੇ।
ਹੋਰ। ਨਹੀਂ, ਮੈਂ ਉੱਠੀ ਤੇ ਮੈਂ ਬੜੀ ਦੇਰ ਦੀ ਆ।
ਅੱਛਾ, ਕਿੰਨੇ ਵਜੇ ਉੱਠੇ?
ਵੀ ਸਭ ਸੁੱਤੇ ਸੀਗੇ। ਮੈਂ ਉੱਠ ਗਈ ਸੀ ਸਾਢੇ ਪੰਜ ਵਜੇ।
ਸਾਢੇ ਪੰਜ। ਰੂਟੀਨ ਦੀ ਅੱਖ ਖੁੱਲ ਜਾਂਦੀ ਹੋਊਗੀ।
ਹਾਂ।
ਬਰਸ਼ ਕਰੇ ਕਿ ਜਾਣਾ?
ਕਰਦੇ ਆ ਔਰ ਗਈ ਹੈ।
ਇਹਨਾਂ ਦੇ ਹਾਲ ਦੇਖ ਲਓ, ਐ ਘੋੜੇ ਵੇਚ ਕੇ ਸੁੱਤੀਆਂ ਪੂਰੇ ਹੈ। ਆ ਦੇਖ ਲਓ, ਇਹਨਾਂ ਨੂੰ ਕੁਝ ਨਹੀਂ ਪਤਾ ਲੱਗਣਾ ਹੈਗਾ। ਘੋੜੇ ਵੇਚ ਕੇ ਐ ਮੌਜ ਨਾਲ ਸੁੱਤੀਆਂ ਪਈਆਂ ਨੇ, ਚਾਹੇ ਸਾਰਾ ਦਿਨ ਨਾ ਉਠਾਓ। ਕਰਨ ਲੱਗੇ ਹੋਏ ਨੇ ਸੌਰਵ ਤੇ ਅਮਾਇ ਅਮਾਇਰਾ, ਸਾਰਾ ਮੂੰਹ ਲਵੇੜੀ ਫਿਰਦੀ ਆ ਹੈ। ਮੇਰਾ ਵੀ ਨੰਬਰ ਆਊਗਾ ਹੁਣ। ਇਹ ਦਵਾਈਆਂ ਕਾਹਦੀਆਂ ਸ਼ੁਰੂ ਕਰਤੀਆਂ ਸੀ ਨੇ? ਅੱਛਾ, ਚਾਹ ਪੀਣ ਲੱਗ ਗਏ ਸੀਗੇ ਇੱਧਰ ਬੰਦੇ ਸਾਡੇ। ਦੇਖੋ, ਚਾਹ ਠੀਕ ਆ?
ਚਾਹ ਨਾਲੇ ਪਈ ਆ।
ਅੱਛਾ, ਇਹਨਾਂ ਨੇ ਪਈ ਆ, ਇਹ ਤਾਂ ਗਲਤ ਗੱਲ ਆ ਜੀ।
नहीं नहीं, कोई गलत बात नहीं है।
ਹੈਂ,
अरे इसका कौन सा गलत, कौन सा बहुत ज्यादा इसी बात कर रहा है।
ਚਲੋ, ਭਾਈ ਸਾਹਿਬ ਨੇ ਸਾਨੂੰ ਚਾਹ ਪਿਆਈ ਆ। ਹੂੰ ਇਹਨਾਂ ਨੂੰ ਕੱਲ ਥੋੜੀ ਸੀਟ ਦੀ ਦਿੱਕਤ ਸੀਗੀ ਤੇ ਸਾਡੇ ਕੋਲ ਸੀਗੀ ਜਗ੍ਹਾ ਤੇ ਸਾਡੇ ਨਾਲ ਪੈ ਗਏ ਸੀਗੇ ਇਹ ਤਾਂ। ਚਲੋ, ਜ਼ਿਆਦਾ ਠੀਕ ਆ, ਕੁਆਂਟੀਟੀ ਘੱਟ ਆ, ਪਰ ਪੰਜਾਬੀਆਂ ਵਾਲੇ ਹਿਸਾਬ ਦੀ ਨਹੀਂ ਹੈਗੀ ਇਹ।
ਬਿਲਕੁਲ ਬਿਲਕੁਲ।
ਪੰਜਾਬੀ ਬੰਦੇ ਥੋੜੀ ਜ਼ਿਆਦਾ ਪੀਂਦੇ ਆ ਚਾਹ,
ਤਾਂ ਘੱਟ ਹੀ ਪੀਂਦੇ ਆ ਸੌ ਰੁਪਏ ਤਾਂ ਘੱਟ।
ਇਹ ਘੱਟ ਹੀ ਪੀਂਦੇ ਆ। ਹਾਂ,
ਆਪਾਂ ਤਾਂ ਮਿਲ ਗਈ ਪੀ ਲਈ।
ਮੈਂ ਕਿਹਾ ਫਿਨਿਸ਼ ਹੀ ਕਰ ਦਈਏ ਨਾ।
ਸਾਡੀ ਜੂਨ ਇੱਥੇ ਆ ਕੇ ਵੀ ਨਹੀਂ ਸੁਧਰੀ ਹੈਗੀ, ਦੇਖੋ ਇੱਥੇ ਵੀ ਕੰਮ ਹੀ ਕਰਨਾ ਪਿਆ। ਸਰਵ ਆਪਣੀ ਜੂਨ ਇੱਥੇ ਵੀ ਨਹੀਂ ਸੁਧਰੀ ਆ ਕੇ ਨਾ।
ਹੋਰ ਬਾਈ
ਪਹਿਲਾਂ ਪੋਚੇ ਲਾਏ ਇਹਨਾਂ ਨੇ, ਭਾਂਡੇ ਧੋਤੇ।
ਪੋਚੇ ਵੀ ਲਾਵਾਂਗੇ ਅਸੀਂ, ਪੋਚੇ ਵਾਲਾ ਲਿਆ ਕੱਪੜਾ ਕੁਪੜਾ ਪੋਚਾ ਲਾਈਏ।
ਹਲਕਾ ਉਹ ਦੋ ਨਾ ਵਾਈਬਸ, ਮੈਂ ਜਰਾ ਮੇਕਅਪ ਮੁਕਅਪ ਕਰ ਲਾਂ ਆਪਣਾ।
ਮੂੰਹ ਧੋਤਾ ਹੈ, ਮੂੰਹ ਧੋਤਾ ਨਹੀਂ ਹੁਣ।
ਤੇ ਮਜ਼ਾ ਨਹੀਂ ਆਇਆ। ਵਾਈਬਸ ਕਾਹਦੇ ਵਾਸਤੇ?
ਇਹ ਹੋਰ ਵਧੀਆ ਲੱਗਦਾ ਥੋੜਾ ਜਿਹਾ ਸਾਫ ਛੱਡ ਦੋ, ਕੋਈ ਨੀ।
ਉਹ ਧੁੱਪ ਵਾਸਤੇ ਹੁੰਦੇ ਆ ਸ਼ਰਮੇ, ਪਸੀਨੇ ਪਸੀਨੇ ਵਾਸਤੇ ਹੁੰਦੇ।
ਬਾਬਾ ਚੱਕ ਕੇ ਲਾ ਦੇ। ਸੈਟਿੰਗ ਹੋ ਨਾ, ਫਿਰ ਬੈਠਣ ਨੂੰ ਖੁੱਲੇ ਜਿਹੇ ਬਹਿ ਜਾਣਗੇ।
ਉਹ ਫਰੈਸ਼ ਹੋਣ ਵਾਸਤੇ ਹੁੰਦਾ ਵੀ ਬੰਦਾ ਫਰੈਸ਼ ਦਿਖੇ।
ਤੁਸੀਂ ਪਹਿਲੇ ਬਹੁਤ ਫਰੈਸ਼ ਦਿਖਦੇ ਹੋ। ਪਹਿਲਾਂ ਕੱਪੜੇ ਤੈਅ ਲਾ ਲਓ।
ਉਹ ਵਾਪਸ ਕਹਿੰਦੇ ਨਾਲ ਹੀ ਉਹਨਾਂ ਨੇ ਰੱਖੋ ਆਪਣੇ
ਵਾਪਸੀ ਵੀ ਨਾਲ ਆਉਣਾ ਦੇ ਦਿੱਲੀ ਵਾਲੇ ਦੇ ਨਾਲ।
ਭਾਜੀ ਨੇ ਤਾਂ ਐਨ ਸਵਾਰ ਸਵਾਰ ਕੇ ਦੇਣਾ। ਆਹ ਬੜਾ ਬੰਦਾ ਖੁਸ਼ ਹੋਣਾ ਜੇ ਕੱਪੜੇ ਚੱਕਣੇ ਨਾ।
ਹੁਣ ਘਰ ਕਿੰਨੀ ਦੂਰ ਹੈ ਸਟੇਸ਼ਨ ਤੋਂ ਉਹਨਾਂ ਦਾ?
ਇਹ ਆਏ ਨੇ।
ਦੂਰ ਹੈ।
ਇਹਨਾਂ ਨੇ ਜਾਣਾ।
ਚਲੋ ਚੰਗਾ ਫਿਰ ਨਹੀਂ ਕੀਤਾ ਫਿਰ, ਮੈਂ ਕਿਹਾ ਦੂਰ ਹੈਗਾ ਨਾ। ਅੱਛਾ ਚਲੋ ਠੀਕ ਹੈ, ਮੈਂ ਕੀਤਾ ਨਹੀਂ, ਮੈਂ ਤਾਂ ਫੁਕਰੀਆਂ ਮਾਰਦੀ, ਮੈਂ ਕਿਹਾ ਵੀ ਉਹ ਚਾਹ ਸਾਡੀ ਆ ਜਾਣੀ ਜਿੱਕਣ।
ਇਹ ਫੁਕਰੀਆਂ ਵਾਲਾ ਹੀ ਆ।
ਮੈਂ ਕੌਣ ਆ? ਉਹ ਕਹਿੰਦੇ ਰੱਖੋ ਨਾ
ਅੱਛਾ ਅੱਛਾ, ਦੂਰ ਹੈ ਨਾ। ਹੋਰ ਠੀਕ ਹੋ? ਸਭ ਵਧੀਆ? ਮੌਸਮ ਕਿੱਦਾਂ? ਮੈਂ ਕਿਹਾ ਮੌਸਮ ਕਿੱਦਾਂ? ਆਪਣਾ ਰੰਗ ਮੇਰਾ ਡਾਰਕ ਸਰਕਲ ਹੈ, ਉਹ ਥੋੜੇ ਕਰਨੇ ਪੈਣੇ ਉਹ ਥੱਲੇ ਲਾ
ਮੈਂ ਤਾਂ ਕਹਿ ਰਹੀ ਹਾਂ ਆਪਾਂ ਦੋਨੇ ਇੱਕ
ਜਿਹੜਾ ਮਾਲਕ ਨੇ ਦਿੱਤੇ ਉਹ ਵਧੀਆ ਹੀ ਆ।
ਸਹੀ ਕੁਛ ਸੋਚ ਕੇ ਦਿੱਤਾ ਹੋਇਆ ਆਪਾਂ ਨੂੰ। ਕੋਈ ਨਾ, ਉਧਰੋਂ ਪਹਾੜੀ ਪਹਾੜ ਇੱਕ ਤੋਂ ਉਧਰ ਦੀ ਅੰਤ ਤੇ ਉਹ ਪਿੱਛੇ ਵਾਲਾ ਦਰਖਤ ਸੀ ਇਹ ਲਾ ਕੇ ਹੋਣੇ ਸੋ।
ਤੇਰੇ ਫੇਸ ਤੇ ਕੀ ਲੱਗ ਗਿਆ ਹੋਣਾ?
ਐ ਨਹਾਤੇ ਤਾਂ ਹੈ ਨਹੀਂ ਹੁਣ।
ਨਹਾਇਆ ਜਾ ਕੇ, ਵਿਹਲੇ ਵਿਹਲੇ ਹੀ ਆ।
ਆ ਨਹਾ ਲੈ, ਦੇਖੋ ਆਹ ਦੇਖੋ ਪੰਜ ਸਨਾਨ।
ਸੌਰਵ ਨੂੰ ਨਾ ਕਰੀਮ ਵਗੈਰਾ ਲਾਉਣ ਦਾ ਪੂਰਾ ਹਿਸਾਬ, ਹੱਥ ਦੇ ਪਿੱਛੇ ਲਾਈ ਬੈਠਾ ਫਾਲਤੂ ਦੇਖੋ।
ਇਹ ਬਾਅਦ ਵਿੱਚ ਹੱਥਾਂ ਤੇ ਲਾਣੀ ਨਾ ਥੋੜੀ।
ਹਾਂ ਬਾਅਦ ਵਿੱਚ, ਹਾਂ ਪਿਛਲੇ ਜਨਮ ਸੀ ਕਿ ਅਗਲੇ ਚ ਬਣੇਗਾ?
ਪਤਾ ਨਹੀਂ। ਨਹੀਂ, ਇਸੇ ਜਨਮ ਸੀਤਾ ਰੋਲ ਕੀਤਾ ਸੀ ਰਾਮਲੀਲਾ ਚ ਨਾ, ਚਾਰ ਸਾਲ।
ਅੱਛਾ, ਚਾਰ ਸਾਲ ਸੀਤਾ ਬਣਿਆ ਸੀ, ਉਹ ਤੋਂ ਬਾਅਦ ਸਿੱਖਿਆ ਹੈ।
ਹਾਂਜੀ, ਉੱਥੇ ਹੀ ਸਿੱਖ ਲਿਆ ਹੁਣ।
ਅੱਛਾ,
ਉਹ ਤਾਂ ਬੜੇ ਚੱਲੇ ਨੇ ਅੱਜ ਕੱਲ੍ਹ। ਅੱਛਾ, ਇੰਨੀ ਵੀਡੀਓ ਆਉਂਦੀ ਹੈ ਫੇਕ ਜਿਹੜੀਆਂ, ਤੇ ਉਹੀ ਆ ਜਿਹੜੇ ਘੱਟ ਪੜ੍ਹੇ ਲਿਖੇ ਨਾ, ਉਹੀ ਜਾਂਦੇ ਨੇ।
ਆ ਢਿੱਡ ਹਿੱਲੀ ਜਾਂਦਾ, ਢਿੱਡ ਹਿੱਲੀ ਜਾਂਦਾ। ਉਹ ਆਇਆ ਸੀਗਾ, ਦਿਖਾਇਆ ਸੀ ਇਹਨੂੰ ਮੈਂ। ਹਾਂਜੀ, ਰੋਟੀ ਖਾਣ ਲੱਗੇ ਸੀਗੇ ਸਾਰੇ ਜਾਣੇ, ਇਹਨਾਂ ਨੂੰ ਮੰਗਵਾਤੀ ਸੀ ਆਨਲਾਈਨ।
ਕਿਤੇ ਇਹਨਾਂ ਨੂੰ ਪਾ- ਇਹਨਾਂ ਨੂੰ ਪਾ ਤੇ ਦੇ ਕਿਤੇ।
ਪਾ ਦੇ, ਪਾ ਦੇ ਸਾਰਾ, ਪਾ ਦੇ ਰੋਟੀ।
ਕੀ ਖਾਣਾ? ਦਾਲ ਖਾਣੀ? ਛੋਲੇ ਦੇ ਦਾਂ ਨਾ ਛੋਲੇ?
ਆਂਟੀ ਹੁਣੀ ਖਾ ਰਹੇ ਰੋਟੀ ਬੈਠੇ।
ਆ ਸਬਜ਼ੀ ਜੇ ਨਹੀਂ ਖਾਣੀ ਤੇ ਦੇ ਦੋ।
ਉਹਦੇ ਨਾਲ ਦੇ ਬਣਾ ਕੇ ਸਵੇਰ ਦੇ ਨਾਲੇ ਤਕਰੀਬਨ ਬਣਾ ਲਈ ਸੀ ਇਹਨਾਂ ਨੇ ਸਾਰੀ, ਤੇ ਟ੍ਰੇਨ ਸਾਡੀ ਦੁਪਹਿਰੇ ਸੀਗੀ, ਦਸ ਗਿਆਰਾਂ ਵਜੇ ਨੂੰ ਤਿਆਰ ਕਰ ਲਈ ਖਾਣਾ।
ਹਮਾਰੇ ਦਾਲ ਦੀ ਬੇਟੇ ਦਾਲ
तो बस हो गई है।
ਪਰ ਐਂ ਵਧੀਆ ਪਿਆ ਹਾਲੇ ਤੱਕ, ਕੋਈ ਪ੍ਰੋਬਲਮ ਨਹੀਂ ਹੋਈ ਹੈਗੀ।
ਵੀ ਖਾਣੀ ਹਲਕਾ ਦਾਲ
क्या हुआ?
ਨਹੀਂ, ਕੇਵਲੀ ਤਾਂ ਰੱਖ ਖਰਾਬ ਨਹੀਂ ਹੋਏਗੀ ਤੇਰੇ ਹਿਸਾਬ ਸੇ।
बस खा लिया हम दोनों ने।
ਹਾਂ ਵੀ ਇਡਲੀ ਖਾ ਲਈ ਸਾਰਾ? ਇਡਲੀ ਖਾ ਲਈ? ਤੂੰ ਪੁੱਛਿਆ ਵੀ ਨਹੀਂ ਯਾਰ ਮੈਨੂੰ ਇਡਲੀ ਨੂੰ।
ਨੈਪਕਿਨ ਹੈਗਾ ਇਹ 'ਚ?
ਮੈਂ ਤਾਂ ਖਾਣਾ।
ਮੈਂ ਪੁੱਛਿਆ ਵੇ, ਪੁੱਛਿਆ ਭਾਬੀ ਨੂੰ।
ਨਰਮਦਾ ਆ ਗਈ ਦੇਖੋ ਨਦੀ। ਗੁਰਮੇਹਰ ਸਭ ਤੋਂ ਲੇਟ ਉੱਠਦਾ, ਸੌਂਦਾ ਸਭ ਤੋਂ ਜ਼ਿਆਦਾ ਆ ਇਹ। ਸਾਢੇ ਬਾਰਾਂ ਵੱਜ ਗਏ, ਹੁਣ ਉੱਠਿਆ ਇਹ, ਬਰੱਸ਼ ਕਰਕੇ ਰੋਟੀ ਖਾਣ ਲੱਗਿਆ ਹੁਣ। ਸਵੇਰ ਦੀ ਰੋਟੀ ਦੁਪਹਿਰੇ ਖਾ ਰਿਹਾ ਇਹ। ਸਭ ਤੋਂ ਜ਼ਿਆਦਾ ਸੌਂਦਾ ਇਹ, ਹਨਾ? ਇਹਨੂੰ ਸਭ ਤੋਂ ਜ਼ਿਆਦਾ ਸੌਂਦਾ ਇਹ। ਇਹਨੂੰ ਸਾਰਾ ਦਿਨ ਪਾਈ ਰੱਖੋ ਚਾਹੇ, ਸੁੱਤਾ ਰਹਿੰਦਾ ਇਹ। ਆ ਹੁਣ ਉੱਠਿਆ ਬਾਰਾਂ ਵਜੇ, ਸਾਢੇ ਬਾਰਾਂ ਵਜੇ।
ਜਾ ਕੇ ਫੇਰ ਸੌ ਜਾਣਾ ਇਹਨੇ ਘੰਟੇ ਨੂੰ।
ਹਾਂ, ਕਲਾਸ ਕੀ ਪੜ੍ਹਦਾ ਕੀ ਹੈ?
ਅੱਛਾ, ਟੈਂਥ ਕਲਾਸ ਚ ਹੈ ਇਹ।
ਦਸਵੀਂ ਚ।
ਤੇ ਅੱਛਾ, ਹੋਰ ਵੀ ਆ?
ਹਾਂ।
ਬਹੁਤ ਜ਼ਿਆਦਾ ਸਮਾਨ ਮੰਗਵਾ ਲਿਆ ਤੁਸੀਂ।
नहीं नहीं, ज्यादा कुछ भी नहीं, ज्यादा क्या लेना।
ਅੱਛਾ, ਇਹਦੇ ਵਿੱਚ ਪਾ ਦਿਓ ਚਾय, इसमें डाल दो, है हमारे पास। ਉਹ ਦੋ, ਇਹ ਚ ਪਾ ਦੋ।
ਪਵਾ ਲਾ ਫਿਰ, ਪਵਾ ਲਾ।
ਹਾਂ,
ठंडी नहीं हो जाए और।
ਖੋਲ ਦੋ, ਖੋਲ
ਇਹ ਭਾਈ ਸਾਹਿਬ ਨੇ ਚਾਹ ਮੰਗਵਾ ਕੇ ਦਿੱਤੀ ਆ ਸਾਨੂੰ ਘਰੋਂ। ਇਹਨਾਂ ਨੇ ਇਟਾਰਸੀ ਉਤਰਨਾ ਸੀਗਾ
ਫੜਾ ਦੇ, ਫੜਾ ਦੇ, ਖੋਲ ਦੇ।
ਤੇ ਕੱਲ ਇਹਨਾਂ ਨੂੰ ਸੀਟ 'ਚ ਐਡਜਸਟਮੈਂਟ ਕਰਵਾਈ ਸੀ ਅਸੀਂ।
ਚਾਹ ਬਹੁਤ ਵਧੀਆ ਦੇਖਣ ਨੂੰ ਹੀ।
ਹਾਂ, ਦੇਖ ਕੇ ਪਤਾ ਲੱਗਦਾ ਵਧੀਆ।
ਬਹੁਤ ਬਹੁਤ ਧੰਨਵਾਦ, ਬਹੁਤ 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 Thank you ਤੁਹਾਡਾ।
नहीं नहीं, धन्यवाद किस चीज का आप लोगों को।
ਹਾਂਜੀ ਹਾਂਜੀ, thank you, thank you.
बंद कर दो।
ਥੋੜੀ।
बाबूजी ने
ਮੈਂ ਵੀ ਕਿੰਨੀ ਮੋਟੀ ਮੈਂ ਆइए कभी यहाँ से बिल्कुल, आप सुदर्शन होंडा कभी किसी पूछ लेना आप।
ਹਾਂਜੀ ਹਾਂ, ਦਰਸ਼ਨ ਹੋਣ ਦਾ ਪਤਾ ਲੱਗ ਗਿਆ ਹੁਣ ਸਾਨੂੰ। ਹਾਂਜੀ ਹਾਂਜੀ, ਜ਼ਰੂਰ।
आओ, पचमढ़ी घुमाता हूँ मैं आपको, ठीक है।
ਠੀਕ ਹੈ, ਓਕੇ ਜੀ, ਓਕੇ, thank you.
ਠੀਕ ਹੈ ਜੀ, ਠੀਕ ਹੈ, Okay ਜੀ।
ਉਤਰ ਗਈ।
ਇਹ ਟਾਰਸੀ ਆ ਗਿਆ ਆਂਟੀ ਸੰਗਰੂਰ ਤੋਂ ਨੇਗੇ ਵੀ ਸਾਨੂੰ ਮਿਲ ਗਏ ਉੱਥੇ, ਸ- ਗੱਲਬਾਤ ਹੋਈ ਤਾਂ ਪਤਾ ਲੱਗ ਗਿਆ ਸੀ ਦਿੱਲੀ ਚੜੇ ਸੀ, ਪਿੱਛੋਂ ਆਏ ਸੀਗੇ, ਸੁੱਤੇ ਪਏ ਸੀਗੇ ਉਸ ਟਾਈਮ ਇਹ। ਅਸੀਂ ਉਠਾਇਆ, ਕਹਿੰਦੇ ਬੇਟਾ ਤੁਸੀਂ ਇੱਧਰਲੀ ਸੀਟ ਤੇ ਸੌਂ ਜਾਓ। ਫਿਰ ਅਸੀਂ ਸਵੇਰੇ ਪੁੱਛਿਆ ਕਿੱਥੋਂ ਤੁਸੀਂ, ਇਹ ਕਹਿੰਦੇ ਸੰਗਰੂਰ ਤੋਂ। ਮੈਂ ਕਿਹਾ ਅਸੀਂ ਵੀ ਸੰਗਰੂਰ ਤੋਂ ਹੀ ਆ। ਹੁਣ ਚਾਹ ਪੀਣ ਲੱਗੇ ਆ, ਉਹ ਸਮੋਸੇ ਦੇ ਅੱਗੇ ਸੀ ਉਹ ਖਾ ਰਹੇ ਆ, ਬਾਕੀ ਆਂਟੀ ਬਿਸਕੁਟ ਲੈ ਕੇ ਆਏ, ਨਾਲ ਇਹ ਖਾਵਾਂਗੇ ਅਸੀਂ। ਤੁਸੀਂ ਇਕੱਲੇ ਆਏ, ਹੋਰ ਫੈਮਿਲੀ 'ਚ ਕੋਈ ਨਹੀਂ ਆਇਆ? ਫਿਰ ਸੰਗਤ ਨਾਲ ਹੀ ਆਏ ਹੋ ਇਕੱਲੇ? ਹੈ ਜੀ।
ਦਾਦੀ ਮੇਰੇ ਮਦਰ ਇਨ ਲਾ ਆਇਆ।
Okay okay.
ਅੱਛਾ, ਸੱਸ ਨੂੰ ਦੋਨੇ ਜਾਣੀਆਂ ਨੇ।
ਹੱਸਦੀ ਰਹਿੰਦੀ ਤੂੰ ਜੋ ਸੱਜਦੀ ਰਹਿੰਦੀ ਐ, ਹੋਰ ਕਿਤੇ ਦੀ ਮੇਰੇ ਕਰਕੇ ਨਜ਼ਰ ਮਿਲਾ ਲਈ ਮੈਂ।
ਹਲੋ।
ਹਲਕਾ ਫੜੋ।
ਹਲੋ, ਚਾਹ ਫੜੋ, ਨੀਚੇ ਹੱਥ ਪਾ ਕੇ।
ਹਲਕਾ।
कैमरा थोड़ा फेस पे फेस पे लगाइए, फेस पे।
ਬੱਚਿਆਂ ਨੂੰ ਦੇ ਲੱਸੀ ਨਹੀਂ ਪੀਣੀ?
मेरे को दे देना।
ਨਹੀਂ।
प्लीज पापा।
ਬੇਟਾ ਜੀ ਭਾਜੀ ਕੀ
पराठा, पनीर पराठा, चाउमीन है, नूडल्स है।
ਭਾਬੀ ਲੱਸੀ।
ਚਾਂਸ ਹੀ ਨਹੀਂ ਹੈਗਾ।
ਏਸੀ ਬੰਦ ਕਰਤਾ।
ਮਹਾਵੀਰ ਦੀ ਬਹੁਤ
ਕਹਿੰਦੇ ਏਸੀ ਬੰਦ ਕਰਤਾ, ਸੌਰਵ ਕਹਿੰਦੇ।
ਇਹਨੂੰ ਵੀ ਨਾਲ ਹੀ ਬੰਨ ਦਿੰਦੇ ਆ ਕੁੜੀ ਨੂੰ।
आई मेरा
ਨਾਲ ਬੰਨ੍ਹਦੀ ਤੈਨੂੰ ਵੀ ਇਹਨੇ?
नहीं बंद, नहीं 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 नहीं, छोड़ो।
ਨਾਲ ਹੀ ਬੰਨ੍ਹਦੀ ਤੈਨੂੰ।
ਉਹ ਆਰਾਮ ਨਾਲ ਬੈਠਾ, ਉਹਨੂੰ ਕੋਈ ਫਰਕ ਨਹੀਂ।
ਖਾਲੀ ਕਰ।
मुझे मैं ही खोल दूं ऊपर देखो।
ਉਹ ਮੇਰੀ ਦੁਕਾਨ ਆ ਗਈ ਵਿੱਚ।
ਹਾਂਜੀ, ਇੱਧਰ ਥੋੜੀ ਮਸਤੀ ਟ੍ਰੇਨ ਚ ਆ ਸ਼ਰਮੇ ਸੋ ਸੋ।
ਬੱਚੇ ਸੀ ਉਹਨਾਂ ਕੋਲ।
એਨਰਜੀ ਆ ਗਈ ਇਹ ਚ ਵੀ।
ਇਹ ਗੱਲਾਂ ਗੁੱਲਾਂ ਕਰਦੇ ਪਏ, ਚਲੋ ਹਨਾ ਵੀ ਨਾਲ ਬੈਠੇ ਗੱਲਾਂ ਕਰਾਂਗੇ ਨਾ। ਫਿਰ ਮੈਂ ਗਾਣਾ ਵੀ ਸੁਣਾਤਾ। ਪਹਿਲਾਂ ਤਾਂ ਉੱਥੇ ਹੀ ਹੋ ਗਿਆ ਵੀ ਇਹਨੇ ਗਾਣਾ ਵੀ ਤਾਂ ਸੁਣਾਤਾ।
ਉਹ ਖੁਸ਼ ਹੋ ਗਈ।
ਅੱਛਾ, ਮੈਂ ਤਾਂ ਚਲੋ ਗਾਣਾ ਭਾਜੀ ਨੇ ਵੀ ਸੁਣਾਤਾ।
ਉਹ ਖੁਸ਼ ਹੋ ਗਈ, ਖੁਸ਼ ਹੋ ਗਈ।
ਭਾਈ ਦਾ ਕੰਮ ਹੋਰ ਪੰਗਾ ਪੈ ਗਿਆ। ਕਹਿੰਦੇ ਇਹ ਤਾਂ ਘਰੇ ਗਾਉਂਦੇ ਨਹੀਂ ਇੱਥੇ, ਮਤਲਬ ਗਾਣਾ ਹੀ ਸੁਣਾਤਾ।
ਇਹਨਾਂ ਨੂੰ ਗਾਣੇ ਸੁਣਾਈ ਜਾਂਦੇ ਕਹਿੰਦੇ।
ਫਿਰ ਕੀ ਹੋਇਆ, ਨਾਲ ਦੇ ਕੰਪਾਰਟਮੈਂਟ 'ਚ ਇੱਕ ਨਾ ਇੱਕ ਬਜ਼ੁਰਗ ਬੈਠੇ ਹੋਏ ਸੀ। ਉਹ ਕਹਿੰਦੇ ਵੀ ਸਾਡਾ ਸਮਾਨ ਉਤਰਵਾ ਦੇਣਾ ਤੇ ਹੈਦਰਾਬਾਦ। ਅਸੀਂ ਕਿਹਾ ਚਲੋ ਠੀਕ ਹੈ। ਅਸੀਂ ਉੱਥੇ ਚਲੇ ਗਏ ਸਮਾਨ ਉਤਾਰਨ। ਉਹਨਾਂ ਨੇ ਵੀ ਹੈਦਰਾਬਾਦ ਉਤਰਨਾ ਸੀ। ਅਸੀਂ ਉਹਨਾਂ ਦਾ ਸਮਾਨ ਉਤਾਰਿਆ। ਬਾਅਦ ਚੋਂ ਲੇਡੀ ਖੜੀ ਸੀ, ਅਸੀਂ ਉਹਨਾਂ ਦੇ ਵੀ ਚਲੋ।
ਨਹੀਂ, ਬਾਅਦ ਚ ਖੜੀਆਂ ਸੀ ਉਹ। ਐਕਚੁਅਲੀ ਕੀ ਸੀਗਾ, ਉਹਨਾਂ ਸਮਾਨ ਪਿੱਛੇ ਸੀ, ਲੇਡੀ ਦਾ ਅੱਗੇ ਸੀ ਉਹ।
ਕੰਟਰਾਸਟ ਲੈਂਦੇ ਦੇਖੀ।
ਅਸੀਂ ਕਿਹਾ ਇਹਨਾਂ ਦਾ ਵੀ ਸਮਾਨ ਕੀ ਲਾਤਾ ਬਸ।
ਕੰਟਰਾਸਟ ਲੈਂਦੇ ਦੋਨੇ।
ਅਸੀਂ ਸਮਾਨ ਉਤਾਰਤਾ ਤੇ ਫਿਰ ਉਹਨਾਂ ਦੇ ਹਸਬੰਡ ਆਏ ਹੋਏ ਸੀ ਲੈਣ। ਉਹ ਸਾਨੂੰ thanks ਕਰਨ ਲੱਗ ਗਏ, ਬਾਏ ਬਾਏ ਕਰਨ ਲੱਗ ਗਏ ਨਾ। ਇਹਨਾਂ ਨੇ ਖਿੜਕੀ 'ਚ ਦੇਖ ਲਿਆ ਵੀ
ਇਹ ਤਾਂ ਵਾਰਤਾਲਾਪ ਚੱਲ ਰਿਹਾ ਇਹਨਾਂ ਦਾ।
ਬਾਏ ਵੀ ਹੋਈ ਹੈ, ਬਸ ਫਿਰ ਤਾਂ ਫਿਰ ਕੋਈ ਬਾਤ ਨਹੀਂ, ਹੋ ਗਿਆ, ਕੋਈ ਬਾਤ ਨਹੀਂ।
ਵੀਡੀਓ ਬਣ ਰਹੀ ਹੈ।
ਹਾਂ, ਕਾਫੀ ਦੇਰ ਚੱਲਦੀ ਹੈ ਇਹ।
ਉਹ ਕਾਫੀ ਦੇਰ ਚੱਲਦੀ
ਇਹ ਕਿ ਕੱਲਾ ਘਰੇ ਨਹੀਂ ਛੱਡ ਕੇ ਆਏ ਇਹਨਾਂ ਨੂੰ,
ਘੰਟਾ ਡੇਢ ਘੰਟਾ ਦਾ ਚੱਲ ਗਈ ਤਾਂ।
ਉਹ ਕਹਿ ਕਹਿ ਘਰੇ ਨਹੀਂ ਛੱਡ ਗਏ ਬਸ।
ਕੱਲਾ ਘਰੇ ਨਹੀਂ ਛੱਡ ਕੇ, ਬਾਕੀ ਬਸ ਪੂਰਾ ਜ਼ੋਰ ਲੱਗਿਆ ਪਿਆ ਦੋਨਾਂ ਜਣਿਆਂ ਦਾ।
ਜਨਾਨੀਆਂ ਦਾ ਬੜਾ ਹੁੰਦਾ। ਮੇਰੇ ਬੇਟੇ ਨੂੰ ਨਾ, ਇਹ ਮੇਰੇ ਬੇਟੇ ਦੀ ਮੈਂ ਕੀ ਦੱਸਾਂ, ਐਂਡ ਤੇ ਕੀ ਹੋਇਆ, ਸਾਡੇ ਦੁਕਾਨ ਤੇ ਵਰਕਰ ਸੀ।
ਓਏ
ਮੰਜੀ ਨੂੰ ਕਿਹੜਾ ਉਧਰ ਬੁਲਾਇਆ।
ਆ ਜਾਓ।
ਕੋਈ ਨਾ, ਸ਼ਾਮ ਨੂੰ ਸਵਾ ਛੇ ਵਜੇ ਆ ਜਾਓ। ਕੋਈ ਨਾ,
ਬੰਦ ਕਰ।
ਵੀ ਇਹ ਇਹ ਵੀ ਮੰਨਦਾ, ਮਤਲਬ ਵੀ ਮੈਨੂੰ ਗਲਤ ਹੋ ਵੀ ਸਹੀ ਕਹਿੰਦੇ ਨੇ।
ਕਹਿੰਦੀ ਵੀ ਤੂੰ ਇਹਦੇ ਫਸੇਗਾ।
ਹਾਂ, ਨਹੀਂ ਕਹਿ ਮੈਂ ਕਿਹਾ ਮੈਂ ਪਰਫੈਕਟ ਤਾਂ ਹੈ ਨਹੀਂ, ਮੈਂ ਵੀ ਕਈ ਵਾਰ ਗਲਤ ਹੋ ਸਕਦਾ,
ਕਹਿੰਦੇ ਕਹਿੰਦੇ ਪਤਾ
ਪਾਣੀ ਦੇ
ਤੇ ਉਹਨੇ ਕੀ ਕੀਤਾ ਜੀ, ਉਹ ਕਰਕੇ ਗੱਲ ਕੀ
ਲੇਕਿਨ ਉਹ ਹਮੇਸ਼ਾ ਮੈਨੂੰ
ਬਲੌਗ ਬਣਾ ਰਹੀ ਹੈ।
ਉਹ ਵਿਚਾਰੀ ਐਡੀ ਪਾਗਲ ਹੋਈ ਪਈ, ਉਹ ਉਹਨੂੰ ਹੌਸਲੇ ਮੇਰੇ ਕੋਲ ਉਹਦੇ ਵਿੱਚ ਜਾਣ ਦਿੰਦੀ, ਪਿਆਰ ਕਰਦੀ। ਮੰਮੀ ਜੀ, ਮੈਂ ਤੇ ਬਗੈਰ ਨਹੀਂ ਰਹਿ ਸਕਦੀ।
ਵੀ ਚਲੋ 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 ਚਲੋ, ਜੋ ਹੋ ਗਿਆ ਹੋ ਗਿਆ ਨਾ।
ਬਲਜਿੰਦਰ ਸਿਰ ਪਾਉਣ ਲੱਗ ਗਈ, ਹੁਣ ਰੈਡੀ ਹੋ ਰਹੀ ਹੈਗੀ। ਲੱਗ ਗਈ ਉਹਦੀ
ਤੇ ਐਵੇਂ ਉਹ ਉਹ
ਮੈਂ ਨਹਾਣਾ।
ਬੁਲੰਦਾ
ਦੂਜੇ ਨਾਲ ਸੀ, ਉਹ ਸੀ।
ਇੰਡੀਆ ਜਿੱਤ ਗਈ।
ਇਹ ਤਾਂ ਸਾਨੂੰ ਸੀਗਾ ਵੀ ਇਹ ਝੂਠ ਬੋਲ ਰਿਹਾ ਹੈ
ਜਿੱਤ ਜਾਊਗਾ ਫਿਰ।
ਮੈਚ ਹੀ ਨਹੀਂ ਹੋਇਆ ਕੱਲ, ਮੀਂਹ ਪੈ ਗਿਆ।
ਵੀ ਐਵੇਂ ਮਾਰ।
ਸ਼ੁਕਰ ਦੇਖਦੇ ਆ।
ਗਵਾਂਢੀ ਤੋਂ ਪੁੱਛਿਆ ਸੀ ਰਾਤ,
ਅੰਕਲ ਜੀ, ਵਰਲਡ ਕੱਪ ਹੁੰਦਾ ਪਿਆ। ਆਹੋ, ਟੀ ਟਵੰਟੀ ਵਰਲਡ ਕੱਪ
ਮੈਂ ਕਿਹਾ
ਦੋ ਇਹਨਾਂ ਦੇ ਨੇ, ਦੋ ਇਹਨਾਂ ਦੋ।
ਉਹ ਫੋਨ ਤੇ
ਇੰਡੀਆ ਦਾ ਆਸਟ੍ਰੇਲੀਆ ਦਾ ਹੁੰਦਾ ਹੋਇਆ।
ਗਵਾਂਢੀ ਤੋਂ ਇਹਨਾਂ ਤੋਂ ਪੁੱਛਿਆ ਸੀ, ਉਹ ਹੀ ਦੇਖ ਰਹੇ ਸੀਗੇ ਰਾਤ।
ਇਹਦਾ ਮਤਲਬ ਮੈਂ ਰੀਅਲ ਵਰਲਡ ਕੱਪ ਨਹੀਂ ਹੈਗਾ।
ਗਾਲਾਂ ਖਾਈ ਜਾਂਦਾ ਉਹ ਪਕੌੜੀਆਂ ਦਈਏ।
ਅੰਕਲ ਨੂੰ ਦੇਣਾ ਥੋੜੇ ਪਕੌੜੇ।
ਅੰਕਲ ਜੀ ਹੈਲੋ, ਆਂਟੀ ਹੈਲੋ ਯਾਰ।
ਕਪੂਰਥਲੇ ਚਾਰ ਸਾਲ ਲਾ ਕੇ ਆਏ।
ਆਂਟੀ ਨੂੰ।